ਇਹਦੇ ਵਿੱਚ ਜੀ ਪਹਿਲਾਂ ਮੈਂ ਸਭ ਤੋਂ ਸਾਰੇ ਮੇਰੇ ਵੀਰਾਂ ਨੂੰ ਨਮਸਕਾਰ ਕਰਦਾ। ਸਾਡਾ ਮੇਨ ਮਕਸਦ ਇਹ ਹੈ ਜੀ, ਜਿਹੜਾ ਸਾਡਾ ਪਿਛਲਾ ਸਾਲ ਤੇਈ ਚੌਵੀ ਦਾ ਗਿਆ, ਉਹਦੇ ਵਿੱਚ ਹਰ ਇੱਕ ਰਾਈਸ ਮਿਲ ਨੇ ਘਾਟੇ ਪਾਈ ਹੈ। ਉਹ ਘਾਟਿਆਂ ਨੂੰ ਵੀ ਘੱਟੋ ਘੱਟ ਅਸੀਂ ਬਰਾਬਰ ਕਰਨ ਦੇ ਲਈ ਇਹ ਅਸੀਂ ਅੱਜ ਇੱਕ ਮੀਟਿੰਗ ਸੱਦੀ ਹੈ। ਇਹਦੇ ਵਿੱਚ ਜੋ ਸਰਕਾਰਾਂ ਨੇ ਸਾਨੂੰ ਜੋ ਜਿਵੇਂ ਕਿ ਸਾਡੇ ਬਾਰਦਾਨੇ ਤੇ ਕੱਟ ਹੈ ਜਾਂ ਸਾਨੂੰ ਮੀਲਿੰਗ ਹੈ ਜਾਂ ਸਾਡੀਆਂ ਹੋਰ ਕਈ ਸਮੱਸਿਆਵਾਂ ਨੇ, ਉਹਦੇ ਵਿੱਚ ਇਹਨਾਂ ਨੇ ਜਿਵੇਂ ਸਾਨੂੰ ਬਾਰਦਾਨੇ ਦਾ ਸੱਤ ਰੁਪਏ ਬੱਤੀ ਪੈਸੇ ਪਰ ਗੱਟਾ ਦਿੰਦੇ ਸੀ, ਉਹ ਇਹਨਾਂ ਨੇ ਸਾਨੂੰ ਪੰਜਾਹ ਪਰਸੈਂਟ ਉਹਦੇ ਕੱਟ ਲਾਤਾ। ਜਿਹੜੀ ਮਿਲਿੰਗ ਆ ਸਾਨੂੰ ਉਹ ਦਸ ਰੁਪਏ ਦਿੰਦੇ ਆ। ਜੋ ਬਿਜਲੀ ਦੇ ਸਾਡੇ ਚਾਰਜਸ ਹੈ, ਉਹ ਤਕਰੀਬਨ ਤੁਹਾਨੂੰ ਵੀ ਪਤਾ ਆਏ ਸਾਲ ਬਿਜਲੀ ਦਾ ਰੇਟ ਵੱਧਦਾ ਹੈ। ਜਿਹੜੇ ਫਿਕਸ ਚਾਰਜ ਹੈ, ਉਹਦਾ ਇੱਕ ਸਾਡੇ ਤੇ ਥਾਪੇ ਹੋਏ ਹੈ ਵੀ ਥੋਤੋਂ ਛੇ ਮਹੀਨੇ ਅਸੀਂ ਉਹ ਚਾਰਜਸ ਲੈਣੇ ਹੀ ਲੈਣਾ, ਤੁਸੀਂ ਰਾਈਸ ਮਿਲ ਚਲਾਓ ਚਾਹੇ ਨਾ ਚਲਾਓ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਫਾਲਤੂ ਖਰਚੇ ਹੈ ਉਹ ਘੱਟ ਕੀਤੇ ਜਾਣ, ਤੇ ਜਿਹੜਾ ਆਉਣ ਵਾਲਾ ਸਮਾਂ ਹੁਣ ਆਉਂਦੀ ਜੀਰੀ ਹੈ ਉਹ ਰਾਈਸ ਮਿੱਲਾਂ 'ਚ ਹੀ ਲੱਗੂ ਜੀ, ਉਹ ਕੋਈ ਬਾਹਰ ਤਾਂ ਲੱਗਦੀ ਨਹੀਂ। ਜੇ ਸਾਨੂੰ ਕੋਈ ਸਰਕਾਰ ਸਹੂਲਤਾਂ ਦਊ ਫੇਰ ਹੀ ਅਸੀਂ ਜੀਰੀ ਲਵਾਵਾਂਗੇ, ਨਹੀਂ ਇਹ ਸਾਡਾ ਇੱਥੇ ਕੋਰਾ ਜਵਾਬ ਹੈ, ਅਸੀਂ ਕੋਈ ਫਾਈਲ ਨਹੀਂ ਦਿੰਦੇ, ਕੋਈ ਪੋਰਟ ਦੇ ਉੱਤੇ ਅਸੀਂ ਆਪਦੇ ਰਾਈਸ ਮਿੱਲ ਦਾ ਜਿਹੜਾ ਡਾਕੂਮੈਂਟਸ ਹੈ ਨਹੀਂ ਭਰਾਂਗੇ। ਇਸ ਸਾਲ ਜ਼ਿਆਦਾ ਵੱਧ ਗਿਆ ਜੀ। ਅੱਛਾ, ਇੱਕ ਹੋਰ ਪ੍ਰੋਬਲਮ ਹੈ ਜੀ, ਸਾਨੂੰ ਇਸ ਸਾਲ ਸਪੇਸ ਦੀ ਇੰਨੀ ਤੰਗੀ ਆਈ, ਪਹਿਲਾਂ ਸਰਦੂਲਗੜ੍ਹ, ਫਿਰ ਮਾਨਸਾ, ਫਿਰ ਬੁਢਲਾਡਾ, ਫਿਰ ਬਰੇਟਾ, ਅਖੀਰ ਦੇ ਵਿੱਚ ਸਰਸਾ ਤੇ ਕਾਲਿਆਂ ਵਾਲੀ ਸਾਡਾ ਮਾਲ ਲੱਗਿਆ ਸਰਦੂਲਗੜ੍ਹ ਸੈਂਟਰ ਦਾ।
ਸਾਡੀਆਂ ਮੰਗਾਂ ਮੇਨ ਤਾਂ ਸਪੇਸ ਦੀ ਮੰਗ ਹੈ ਜੀ। ਜਿਹੜਾ ਅਸੀਂ ਹੁਣ ਜੇ ਪੈਡੀ ਸਰਕਾਰ ਅੱਗੇ ਨਿਆ ਸੀਜ਼ਨ ਆ ਰਿਹਾ ਜੀ, ਨਵਾਂ ਸੀਜ਼ਨ ਜਿਹੜਾ ਆ ਰਿਹਾ, ਉਹਦੇ ਵਿੱਚ ਜਿਹੜੀ ਅਸੀਂ ਪੈਡੀ ਲਗਵਾਵਾਂਗੇ ਉਹਦਾ ਜਿਹੜਾ ਬਣਦਾ ਰਾਈਸ ਲਗਾਉਣ ਵਾਸਤੇ ਸਪੇਸ ਹੈ ਨਹੀਂ। ਪਿਛਲੇ ਸਾਲ ਦੀਆਂ ਹਜੇ ਸਤਾਈ ਸਤਾਈ ਹਜ਼ਾਰ ਗੱਡੀ ਸਾਰੇ ਪੰਜਾਬ ਦੀ ਪੈਂਡਿੰਗ ਪਈ ਹੈ ਜੀ। ਮਾਨਸਾ ਜ਼ਿਲ੍ਹਾ ਵੀ ਹੈ, ਮੋਗਾ ਹੈ, ਲੁਧਿਆਣਾ ਹੈ, ਸਾਰੇ ਬਠਿੰਡਾ ਹੈ, ਸਾਰੇ ਜ਼ਿਲ੍ਹਿਆਂ ਦਾ ਪਿਛਲੇ ਸਾਲ ਦਾ ਜਿਹੜਾ ਰਾਈਸ ਹੈ ਜੀ ਉਹ ਪੈਂਡਿੰਗ ਪਿਆ। ਉਹ ਲਗਾਉਣ ਵਾਸਤੇ ਪਿਛਲਾ ਰਾਈਸ ਲਗਾਉਣ ਵਾਸਤੇ ਜਗ੍ਹਾ ਹੈ ਨਹੀਂ, ਅਤੇ ਜੇ ਨਵੀਂ ਪੈਡੀ ਲਗਾਵਾਂਗੇ ਉਹਨੂੰ ਜਗ੍ਹਾ ਬਣਾਉਣ ਵਾਸਤੇ ਜਿਹੜੀ ਮੂਵਮੈਂਟ ਹੈ, ਜਿਹੜੀਆਂ ਸਪੈਸ਼ਲ ਲੱਗਣੀਆਂ ਉਹ ਆ ਨਹੀਂ ਰਹੀਆਂ। ਇਸ ਕਰਕੇ ਸਾਨੂੰ ਜੀਰੀ ਜਿਹੜਾ ਲਗਵਾਉਣ ਦੇ ਵਿੱਚ ਬੜੀ ਦਿੱਕਤ ਹੈ ਵੀ ਅਸੀਂ ਇਹ ਲਗਵਾਉਣਾ ਹੀ ਨਹੀਂ ਚਾਹੁੰਦੇ ਕਿਉਂਕਿ ਜਦ ਰਾਈਸ ਵਾਸਤੇ ਸਪੇਸ ਹੈ ਨਹੀਂ।
ਕੀ ਤੁਸੀਂ ਇਸ ਤੋਂ ਪਹਿਲਾਂ ਵੀ ਕਿਸੇ ਅਫਸਰ ਤੱਕ ਇਸ ਮਾਮਲੇ ਨੂੰ ਲੈ ਕੇ ਪਹੁੰਚ ਕੀਤੀ ਹੈ ਜੀ?
ਨਹੀਂ, ਇਸ 'ਤੇ ਸਾਡੀ ਪੰਜਾਬ ਦੀ ਜਿਹੜੀ ਜਥੇਬੰਦੀ ਹੈ ਜੀ ਉਸ ਵਾਸਤੇ ਸਾਰੇ ਆਪਣੇ ਡਾਇਰੈਕਟਰ ਫੂਡ ਤੋਂ ਲੈ ਕੇ ਜੀ ਸੈਂਟਰ ਸਰਕਾਰ ਨਾਲ ਵੀ ਸਾਰੇ ਪਾਸੇ ਗੱਲਬਾਤ ਹੋ ਰਹੀ ਹੈ, ਪਰ ਇਸ ਫਿਰ ਵੀ ਇਸ ਦਾ ਕੋਈ ਮਸਲਾ ਹੱਲ ਨਹੀਂ ਹੋਇਆ। ਅਗਲੇ ਪਹਿਲੇ ਸਾਲਾਂ ਦੇ ਵਿੱਚ ਅਸੀਂ ਇਕੱਤੀ ਤਿੰਨ ਲਾਸਟ ਤੀਹ ਚਾਰ ਤੱਕ ਅਸੀਂ ਆਪਣਾ ਕੰਮ ਨਿਬੇੜ ਲੈਂਦੇ ਸੀ। ਤੁਸੀਂ ਇਹ ਮੰਨੋ ਵੀ ਅੱਜ ਤਿੰਨ ਅੱਠ ਲਾ ਲਓ ਇਸ ਆ ਗਿਆ, ਨਿਆ ਸੀਜ਼ਨ ਸਟਾਰਟ ਹੋਣ 'ਚ ਸਿਰਫ ਦੋ ਮਹੀਨੇ ਰਹਿ ਗਏ ਅਤੇ ਪਿਛਲਾ ਕੰਮ ਹਜੇ ਵੀ ਬਕਾਇਆ ਪਿਆ।
ਤੇ ਸਾਡੇ ਕੁਝ ਹੋਰ ਮੰਗਾਂ ਨੇ, ਜਿਵੇਂ ਸਾਡੇ ਯੂਜੇਜ ਚਾਰਜੇਜ ਹੈ ਜੀ ਬਾਰਦਾਨੇ ਦੇ, ਉਹ ਸੱਤ ਰੁਪਏ ਬੱਤੀ ਪੈਸੇ ਮਿਲਦੇ ਸੀ, ਉਹ ਵੀ ਸਰਕਾਰ ਨੇ ਕਾਫੀ ਘਟਾ ਦਿੱਤੇ ਨੇ। ਤੇ ਸਾਨੂੰ ਮਿਲਿੰਗ ਜਿਹੜੀ ਸਾਡੀ ਮਿਲ ਰਹੀ ਹੈ, ਦਸ ਰੁਪਏ ਮਿਲ ਰਹੀ ਹੈ ਬਹੁਤ ਸਾਲਾਂ ਤੋਂ, ਵੀ ਅਸੀਂ ਕਹੇ ਉਹ ਵੀ ਵਧਾਈ ਜਾਵੇ। ਤੇ ਇੱਕ ਜਿਹੜੇ ਬਿਜਲੀ ਦੇ ਫਿਕਸ ਚਾਰਜ ਹੈ ਜੀ, ਉਹ ਬੜੇ ਵੱਡਾ ਇਸ਼ੂ ਹੈ। ਜੇ ਕੋਈ ਮਿੱਲ ਚਲਾਉਂਦਾ ਹੈ ਚਾਹੇ ਨਹੀਂ ਚਲਾਉਂਦਾ, ਤਾਂ ਚਾਰ ਸੌ ਕੁਛ ਰੁਪਏ ਪਰ ਕਿਲੋਵਾਟ ਦੇ ਜਿਹੜੇ ਫਿਕਸ ਚਾਰਜ ਦੇਣੇ ਪੈਂਦੇ ਆ, ਉਹ ਮਿੱਲਰ 'ਤੇ ਬਹੁਤ ਵੱਡਾ ਬੋਝ ਹੈ। ਇੱਕ ਪਾਸੇ ਦੇ ਤਾਂ ਵੀ ਜੇ ਬਿਜਲੀ ਜਿਹੜੀ ਖਰਚ ਸਾਨੂੰ ਜਿੰਨੀ ਅਸੀਂ ਕੰਜ਼ਿਊਮ ਕਰਦੇ ਹਾਂ, ਉਸਦੇ ਹੀ ਪੈਸੇ ਲੱਗਣੇ ਚਾਹੀਦੇ ਆ। ਜੇ ਅਸੀਂ ਬਿਜਲੀ ਨਾ ਵੀ ਵਰਤੀਏ ਤਾਂ ਵੀ ਫਿਕਸ ਚਾਰਜ ਸਾਨੂੰ ਦੇਣੇ ਪੈਂਦੇ ਨੇ। ਤੇ ਇਹ ਫਿਕਸ ਚਾਰਜ ਇੱਕ ਸੌ ਦਸ ਤੋਂ ਸ਼ੁਰੂ ਹੋ ਜਾਂਦੇ ਨੇ ਤੇ ਸਰਕਾਰ ਮਿਲਿੰਗ ਜਿਹੜੀ ਸਾਨੂੰ ਕਰਨ ਦੀ ਜਿਹੜੀ ਛੋਟ ਹੈ, ਉਹ ਜਨਵਰੀ 'ਚ ਸ਼ੁਰੂ ਕਰਦੀ ਹੈ। ਤੁਸੀਂ ਇਹ ਮੰਨੋ ਵੀ ਦਸਵੇਂ ਤੇ ਦਸਵਾਂ, ਗਿਆਰ੍ਹਵਾਂ, ਬਾਰ੍ਹਵਾਂ ਜਿਹੜਾ ਤਿੰਨ ਮਹੀਨੇ ਨੇ, ਉਹ ਸਰਕਾਰ ਸਾਨੂੰ ਚ ਚਲਾਉਣ ਹੀ ਨਹੀਂ ਦਿੰਦੀ। ਵੀ ਜਦੋਂ ਅਸੀਂ ਸ਼ੈਲਰ ਚਲਾ ਹੀ ਨਹੀਂ ਸਕਦੇ ਤਾਂ ਅਸੀਂ ਫਿਕਸ ਚਾਰਜ ਕਿਸ ਗੱਲ ਦੇ ਦਈਏ? ਇਹ ਥੋੜ੍ਹੀ ਜਿਹੀ ਟੈਕਨੀਕਲੀ ਗੱਲ ਹੈ, ਸਮਝਣ ਵਾਲੀ ਗੱਲ ਹੈ, ਤਾਂ ਇਹ ਸਾਨੂੰ ਇਹ ਫਿਕਸ ਚਾਰਜ ਸਾਡੇ ਤੋਂ ਹਟਣੇ ਚਾਹੀਦੇ ਨੇ।
ਅ, ਜੇ ਇਹ ਮਸਲੇ ਨਹੀਂ ਹੱਲ ਹੁੰਦੇ ਤਾਂ ਅਗਲਾ ਜਿਹੜਾ ਸਟੈਪ ਕੀ ਹੋਊਗਾ?
ਜੇ ਅਸੀਂ ਇਹ ਮੰਗਾਂ ਰੱਖੀਆਂ ਨੇ ਵੀ ਉਹਨਾਂ ਟਾਈਮ ਤੱਕ ਸਾਡੇ ਪ੍ਰਧਾਨ ਜੀ ਬੈਠੇ ਆ, ਸਾਰਿਆਂ ਨੇ ਇੱਥੇ ਸਾਡੀ ਜਥੇ ਸਾਰੇ ਸਰਦੂਲਗੜ੍ਹ ਦੀ ਜਿਹੜੀ ਮਿਲਰ ਯੂਨੀਅਨ ਬੈਠੀ ਹੈ, ਵੀ ਓਨਾ ਚਿਰ ਅਸੀਂ ਰਜਿਸਟ੍ਰੇਸ਼ਨ ਵਾਸਤੇ ਆਪਦੇ ਪੋਰਟਲ ਦੇ ਉੱਤੇ ਡਾਕੂਮੈਂਟ ਨਹੀਂ ਚੜ੍ਹਾਵਾਂਗੇ ਵੀ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ।